ਬੇਟਾ ਜੀ ਦੋ ਹਜ਼ਾਰ ਸਤਾਰਾਂ 'ਚ ਗਿਆ ਸੀਗਾ ਦਸੰਬਰ ਦੇ ਵਿੱਚ ਅਤੇ ਸਟੱਡੀ ਬੇਸ 'ਤੇ ਗਿਆ ਸੀਗਾ। ਉੱਥੇ ਜਾ ਕੇ ਬਿਜ਼ਨਸ ਮੈਨੇਜਮੈਂਟ ਦਾ ਡਿਪਲੋਮਾ ਕੀਤਾ ਇਹਨੇ।
ਜੀ।
ਡਿਪਲੋਮਾ ਕਰਨ ਤੋਂ ਬਾਅਦ ਫਿਰ ਵਰਕ ਪਰਮਿਟ 'ਤੇ ਪੀ ਈ ਆਈ ਦੇ ਵਿੱਚ ਦੋ ਤਿੰਨ ਸਾਲ ਉੱਥੇ ਪੀ ਈ ਆਈ ਲਾਏ।
ਜੀ। ਜੀ।
ਉੱਥੋਂ ਫਿਰ ਹੁਣ ਬਰੈਂਪਟਨ ਆ ਗਿਆ ਸੀ, ਪੀ ਆਰ ਲੱਗੀ ਹੋਈ ਸੀ, ਨੇੜੇ ਹੀ ਹਫ਼ਤੇ ਦਸ ਦਿਨ 'ਚ ਪੀ ਆਰ ਆਉਣ ਵਾਲੀ ਸੀਗੀ।
ਜੀ।
ਅਤੇ ਹੁਣ ਉਹਦਾ ਅਸੀਂ ਵਿਆਹ ਦਾ ਪ੍ਰੋਗਰਾਮ ਸੀਗਾ, ਵਿਆਹ ਕਰਨਾ ਸੀ। ਮੀਨ ਵਾਈਲ ਉੱਥੇ ਐਕਸੀਡੈਂਟ ਹੋ ਗਿਆ ਪਿਛਲੇ ਦਿਨਾਂ ਇਕੱਤੀ ਤਰੀਕ ਨੂੰ ਹੀ
ਜੀ। ਕਿਸ ਤਰ੍ਹਾਂ ਮਤਲਬ ਐਕਸੀਡੈਂਟ ਦਾ ਪਤਾ ਲੱਗਿਆ?
ਸਵੇਰੇ। ਐਕਸੀਡੈਂਟ ਬਰਫ਼ ਦੇ ਉੱਤੇ ਗੱਡੀ ਤੇਜ਼ ਸੀਗੀ, ਸਕਿੱਡ ਕਰ ਗਈ, ਦੋ ਤਿੰਨ ਪਲਟੀਆਂ ਖਾ ਕੇ ਦੂਜੇ ਪਾਸੇ ਸੜਕ ਦੇ ਖੰਭੇ 'ਚ ਲੱਗ ਕੇ ਦੂਜੇ ਪਾਸੇ ਸੜਕ 'ਤੇ ਚਲੀ ਗਈ, ਉੱਧਰ ਹੋਰ ਗੱਡੀ ਦੇ ਵਿੱਚ ਵੱਜੀ ਜਾ ਕੇ ਅਤੇ ਗੱਡੀ ਬਰਨ ਹੋ ਗਈ, ਅੱਗ ਲੱਗ ਗਈ ਗੱਡੀ ਨੂੰ, ਵਿੱਚੇ ਸੀਗਾ ਅਤੇ ਉਹ ਬੈਲਟ ਲੱਗੀ ਹੋਈ ਸੀ, ਖੁੱਲ੍ਹੀ ਖਾਲੀ ਨਹੀਂ ਜਾਂ ਸੱਟ ਜ਼ਿਆਦਾ ਲੱਗ ਗਈ, ਨਾਲ ਗੱਡੀ 'ਚ ਹੀ ਬਰਨ ਹੋ ਗਿਆ ਅਤੇ ਇਸ ਤਰ੍ਹਾਂ ਬਸ ਉਹਦੀ ਮੌਤ ਹੋ ਗਈ।
ਜੀ। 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 ਪਤਾ ਲੱਗਿਆ ਕੱਲ੍ਹ ਤੁਹਾਡੀ ਗੱਲ ਵੀ ਹੋ ਰਹੀ ਸੀ ਦਿਨ 'ਚ ਉਹਨਾਂ ਨਾਲ ਚਾਰ ਪੰਜ ਘੰਟੇ ਪਹਿਲਾਂ।
ਹਾਂ, ਮੇਰੀ ਦਿਨ 'ਚ ਗੱਲ ਹੋਈ ਆ ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਪੁੱਤ ਉਹ ਸਰ ਮੇਰੇ ਸਨ ਇਨ ਲਾਅ ਨੇ ਆਉਣਾ ਸੀਗਾ ਇੱਥੇ, ਅਤੇ ਮੈਂ ਕਿਹਾ ਤੂੰ ਘਰੇ ਆ, ਉਹਨਾਂ ਨੂੰ ਛੱਡ ਕੇ ਆਉਣਾ ਏਅਰਪੋਰਟ 'ਤੇ।
ਜੀ।
ਕਹਿੰਦਾ ਪਾਪਾ ਮੈਂ ਹੁਣੇ ਆਉਣਾ। ਆ ਗਿਆ, ਆ ਕੇ ਉਹ ਮੇਰੀ ਦੋਹਤੀ ਆ, ਉਹਦੇ ਨਾਲ ਫੋਟੋ ਫਾਟੋ ਖਿਚਾ ਕੇ ਮੈਨੂੰ ਫੋਟੋ ਪਾਤੀ। ਮੈਨੂੰ ਕਹਿੰਦਾ ਪਾਪਾ ਮੈਂ ਆ ਗਿਆ, ਮੈਂ ਗੱਲ ਵੀ ਕੀਤੀ ਉਹਦੇ ਨਾਲ।
ਜੀ।
ਅਤੇ ਫਿਰ ਪਤਾ ਨਹੀਂ ਬਾਅਦ ਦੇ ਵਿੱਚ ਫੇਰ ਕਿਤੇ ਘੁੰਮਣ ਘਾਮਣ ਚਲੇ ਗਏ, ਇੱਕ ਡੋਗੀ ਸੀ ਛੋਟਾ ਜਿਹਾ, ਉਹਨੂੰ ਨਾਲ ਲੈ ਕੇ ਘੁਮਾਉਣ ਚਲਿਆ ਗਿਆ ਕਾਰ ਦੇ ਵਿੱਚ, ਉੱਥੇ ਮਿਸਹੈਪਨਿੰਗ ਹੋ ਗਈ।
ਬੱਚਾ ਗਾਣੇ ਗਾਉਣ ਦਾ ਵੀ ਸ਼ੌਂਕ ਰੱਖਦਾ ਸੀ, ਪਤਾ ਲੱਗਿਆ।
ਹਾਂ, ਬਹੁਤ ਅੱਛਾ ਗਾਇਕ ਸੀਗਾ ਜੀ, ਬਹੁਤ ਰਾਈਟਰ ਬਹੁਤ ਵਧੀਆ ਸੀ ਅਤੇ ਉੱਥੇ ਬੜੇ ਦੋਸਤ ਇਹਦੇ ਕਹਿੰਦੇ ਸੀ ਵੀ ਅਸੀਂ ਤੇਰੀ ਐਲਬਮ ਕਰਾਉਣੀ ਆ।
ਜੀ।
ਹੁਣ ਇੱਥੇ ਆਉਣਾ ਸੀ, ਅਸੀਂ ਤਿਆਰੀ ਸੀ ਪੂਰੀ ਉਹਦੀ, ਐਲਬਮ ਕਰਾਉਣੀ ਸੀਗੀ। ਅਤੇ
ਅਤੇ ਪਤਾ ਲੱਗਿਆ ਉਹਨਾਂ ਦੇ ਜਿਹੜੇ ਮੈਸੇਜ ਹੋਣ ਵਾਲੇ ਸੀ ਉਹ ਵੀ ਆ ਗਏ ਸੀ।
ਹਾਂ, ਉਹਦੀ ਮੰਗੇਤਰ ਸੀਗੀ ਕੁੜੀ, ਉਹ ਵੀ ਉਹਨੇ ਇਕੱਠੇ ਹੀ ਆਉਣਾ ਸੀ ਉਹਨਾਂ ਨੇ।
ਜੀ।
ਉਹ ਮਤਲਬ ਦੋ ਤਿੰਨ ਦਿਨ ਪਹਿਲਾਂ ਆਈ ਆ ਉਹ ਇੱਥੇ ਸਾਡੇ ਕੋਲ ਵੀ ਆ ਕੇ ਗਈ ਆ।
ਸੀ ਲੱਗਦੇ ਤਾਂ ਮੇਰੇ ਚਾਚਾ ਜੀ ਸੀਗੇ, ਪਰ ਮੈਂ ਕਹਿੰਦਾ ਉਹਨਾਂ ਨੂੰ ਵੱਡਾ ਵੀਰਾ ਹੀ ਸੀਗਾ ਜੀ, ਕਿਉਂਕਿ ਉਹ ਕਹਿੰਦੇ ਸੀ ਵੀ ਮੈਨੂੰ ਚਾਚਾ ਜੀ ਨਾ ਕਿਹਾ ਕਰ, ਵੀ ਮੈਂ ਉਹਨਾਂ ਨੂੰ ਵੀਰਾ ਹੀ ਕਹਿੰਦਾ ਸੀ।
ਜੀ। ਜੀ।
ਬਹੁਤ ਵਧੀਆ ਨੇਚਰ ਸੀਗਾ ਜੀ ਉਹਨਾਂ ਦਾ, ਬਹੁਤ ਗੁੱਡ ਨੇਚਰ ਸੀ। ਬਾਕੀ ਬਹੁਤ ਵਧੀਆ ਸੁਭਾਅ ਸੀਗਾ, ਹੱਸ ਹਸਮੁਖ ਸੁਭਾਅ ਸੀ ਹਰੇਕ ਨਾਲ, ਜਿੱਦਾਂ ਦਾ ਬੰਦਾ ਆਉਂਦਾ ਉਹੋ ਜਿਹਾ ਬਿਹੇਵ ਕਰ ਲੈਂਦੇ ਸੀਗੇ ਹਰੇਕ ਨਾਲ। ਬਹੁਤ ਵਧੀਆ ਸੀ, ਜਾਣੀ ਬਹੁਤ ਵੱਡਾ ਘਾਟਾ ਪੈ ਗਿਆ।
ਕਦੋਂ ਕਦੇ ਗਏ ਹੋਏ ਆ ਕੈਨੇਡਾ ਉਹ?
ਦੋ ਹਜ਼ਾਰ ਸਤਾਰਾਂ 'ਚ ਗਏ ਸੀਗੇ ਜੀ ਉਹ, ਲਾਸਟ ਦਸੰਬਰ ਦੇ ਲਾਸਟ 'ਚ ਗਏ ਸੀਗੇ ਸਟੱਡੀ ਵੀਜ਼ੇ 'ਤੇ, ਆਇਲਸ ਕਰਕੇ।
ਜੀ।
ਅਤੇ ਇੱਕ ਵਾਰੀ ਆਏ ਸੀਗੇ ਜੀ, ਢਾਈ ਦੋ ਢਾਈ ਕੁ ਸਾਲ ਪੂਰੇ ਹੋਇਆਂ 'ਤੇ ਆਏ ਸੀਗੇ।
ਅੱਛਾ, ਮੁੜ ਕੇ ਆਏ ਸੀ ਇੱਕ ਵਾਰੀ?
ਉਦੋਂ ਤਾਂ ਸਿਰਫ ਅੱਠ ਦਿਨ ਦੇ ਖਾਤਰ ਆਏ ਸੀਗੇ ਅਤੇ ਬਸ ਅੱਠ ਦਿਨਾਂ ਦੇ ਵਿੱਚ ਵਿੱਚ ਚਲੇ ਗਏ।
ਹੂੰ।
ਉਸ ਤੋਂ ਬਾਅਦ 'ਚ ਤਾਂ ਹੁਣ।
ਹੁਣ ਜਿਵੇਂ ਦੱਸਿਆ ਜਾ ਰਿਹਾ ਵੀ ਉਹਨਾਂ ਦੀ ਮੈਰਿਜ ਵੀ ਹੋਣ ਵਾਲੀ ਸੀਗੀ।
ਹਾਂਜੀ, ਹੁਣ ਉਹਨਾਂ ਦੀ ਮੈਰਿਜ ਹੋਣ ਵਾਲੀ ਸੀਗੀ ਜਨਵਰੀ 'ਚ, ਕਹਿ ਰਹੇ ਸੀਗੇ ਵੀ ਦੋ ਹਜ਼ਾਰ ਚੌਵੀ ਦੇ ਜਨਵਰੀ 'ਚ ਉਹਨਾਂ ਦੀ ਮੈਰਿਜ ਕਰਾਂਗੇ। ਉਹਦੀ ਬਹੁਤ ਜ਼ਿਆਦਾ ਖੁਸ਼ੀ ਸੀਗੀ। ਉਹਨਾਂ ਦਾ ਫੋਨ ਆਉਂਦਾ ਹੁੰਦਾ ਸੀ ਅਕਸਰ, ਕਹਿੰਦੇ ਸੀ ਉਹ ਵੀ ਤੂੰ ਪਲੱਸ ਟੂ ਜਾਂ ਵੀ ਆਪਦੀ, ਮੈਨੂੰ ਅਕਸਰ ਕਹਿੰਦੇ ਵੀ ਆਪਦਾ ਫਰੀ ਰਹੀਂ, ਵੀ ਜਦ ਮੈਂ ਆਉਣਾ, ਕਹਿੰਦੇ ਵੀ ਮੈਂ ਮਹੀਨਾ ਡੇਢ ਮਹੀਨਾ ਮੈਰਿਜ ਜਨਵਰੀ ਦਾ ਮਹੀਨਾ ਮੈਂ ਸਾਰਾ ਤੈਨੂੰ ਕਹਿੰਦੇ ਆਪਦੇ ਕੋਲ ਹੀ ਰੱਖਣਾ ਕਹਿੰਦੇ ਵੀ ਮੇਰੇ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ ਉਹਨਾਂ ਦਾ ਜੀ।
ਹੁਣ ਇਹ ਸਦਮੇ ਨਾਲ ਪਰਿਵਾਰ ਦੀ ਕਿਹੋ ਜਿਹੀ ਹਾਲਤ ਹੈ?
ਸਦਮੇ ਨਾਲ ਦੇਖੋ ਜੀ, ਹਾਲਤ ਤਾਂ ਪਰਿਵਾਰ ਦੀ ਬਹੁਤ ਜ਼ਿਆਦਾ ਗੰਭੀਰ ਹੈ। ਇਹਨਾਂ ਦੇ ਫਾਦਰ ਸਾਹਿਬ ਨੇ, ਯਾਨੀ ਕੱਚਾ ਨਾਂ ਇਹਨਾਂ ਦਾ ਰਾਜਾ ਹੈ, ਅਸੀਂ ਤਾਂ ਰਾਜਾ ਹੀ ਕਹਿੰਦੇ ਹਾਂ, ਵਿਸ਼ਰਾ ਵਿਸ਼ਵ ਰਾਜ ਨਹੀਂ ਕਹਿੰਦੇ ਹੈਗੇ, ਰਾਜਾ ਹੀ ਕਹਿੰਦੇ ਹਾਂ। ਰਾਜੇ ਚਾਚੇ ਦੇ ਵੀਰੇ ਦੇ ਜਿਹੜੇ ਫਾਦਰ ਸਾਹਿਬ ਨੇ, ਉਹ ਚਲੋ ਥੋੜ੍ਹਾ ਜਿਹਾ ਕੰਟਰੋਲ ਕਰ ਰਹੇ ਨੇ, ਸਮਝ ਰਹੇ ਨੇ ਵੀ ਵਾਹਿਗੁਰੂ ਦਾ ਜੋ ਭਾਣਾ ਉਹਨੂੰ ਮੰਨ ਰਹੇ ਨੇ, ਪਰ ਉਹਨਾਂ ਦੇ ਮਦਰ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਹੈ।